ਕਿਰਨ, ਇਹ ਕੀ ਕਰੀ ਜਾਨੀ ਆ? ਆ ਡੁੰਡਲੀ ਵਾਲੀਆਂ ਲਾਲ ਰੰਗ ਦੀਆਂ ਮਿਰਚਾਂ ਕੱਲ੍ਹ ਹੀ ਵੱਖ ਕਰੀ ਜਾਨੀ ਆ।
ਨਵ, ਗੱਲ ਏਦਾਂ ਵਾ, ਕਿੰਨੇ ਦਿਨ ਹੋ ਗਏ ਆ ਸਾਡੀ ਮੱਝ ਨਹੀਂ ਮਿਲਣ ਡਈ, ਤੇ ਤੁਹਾਨੂੰ ਵੀ ਪਤਾ ਵਾ ਕਿ ਮੰਮੀ ਨੂੰ ਸੱਟ ਲੱਗੀ ਆ, ਤੇ ਜਿਹੜਾ ਵੀ ਮੰਮੀ ਦਾ ਪਤਾ ਲੈਣ ਆਉਂਦਾ ਵਾ ਉਹੀ ਇਹੋ ਸਲਾਹ ਦਿੰਦਾ ਸਾਨੂੰ ਕਿ ਤੁਹਾਡੀ ਮੱਝ ਨੂੰ ਨਾ ਨਜ਼ਰ ਲੱਗ ਗਈ ਆ, ਤੇ ਤੁਸੀਂ ਸੱਤ ਮਿਰਚਾਂ ਡੁੰਡਲੀ ਵਾਲੀਆਂ ਲੈ ਕੇ ਤੇ ਮੱਝ ਦੇ ਉੱਤੋਂ ਵਾਰ ਕੇ ਤੇ ਚੁੱਲ੍ਹੇ ਵਿੱਚ ਸੁੱਟੋ, ਤੇ ਫੇਰ ਉਹਦੀ ਨਜ਼ਰ ਹਟ ਜਾਣੀ ਆ।
ਹਾਂ। ਹਾਂ। ਅੱਛਾ। ਹਾਂਜੀ। ਹਾਂ। ਹਾਂ। ਅੱਛਾ। ਹਾਂ। ਅੱਛਾ। ਅੱਛਾ, ਮਤਲਬ ਕਿ ਡੁੰਡਲੀ ਵਾਲੀਆਂ ਮਿਰਚਾਂ ਜਿਹੜੀਆਂ ਆ ਉਹ ਚੁੱਲ੍ਹੇ 'ਚ ਵਾਰ ਕੇ ਸੁੱਟਾਂਗੇ ਤੇ ਮੱਝ ਦੀ ਨਜ਼ਰ ਹਟ ਜੂਗੀ?
ਤੇ ਉਹਨੇ ਮੈਂ ਨਾ ਵੀ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਤੇ ਕਰਦੇ ਵੀ ਹੁੰਦੇ ਸੀ, ਤੇ ਇਹ ਗੱਲਾਂ ਸੱਚ ਵੀ ਹੁੰਦੀਆਂ ਸੀ।
ਹੂੰ। ਅੱਛਾ, ਤੇ ਮਤਲਬ ਕਹਿਣ ਦਾ ਕਿ ਆਪਾਂ ਫਿਰ ਅੱਜ ਤਜਰਬਾ ਕਰਕੇ ਵੇਖਣਾ ਆ।
ਹਾਂਜੀ।
ਲਓ ਵੀ ਮਿੱਤਰੋ, ਅੱਜ ਲੱਗੇ ਆ ਜੀ ਅਸੀਂ ਨਵਾਂ ਤਜਰਬਾ ਕਰਨ। ਕਿੰਨੇ ਦਿਨ ਹੋ ਗਏ ਆ ਆਪਣੀ ਮੱਝ ਨਹੀਂ ਆ ਡਈ ਮਿਲਣ, ਖਰਾਬ ਕਰਦੀ ਆ। ਤੇ ਮੰਮੀ ਦਾ ਪਤਾ ਲੈਣ ਵਾਸਤੇ ਚਾਚੀਆਂ ਤਾਈਆਂ ਆਉਂਦੀਆਂ ਘਰ, ਤਾਈ ਵੀ ਆਉਂਦੇ ਆ, ਤੇ ਉਹ ਕਹਿੰਦੇ ਆ ਵੀ ਮੱਝ ਨੂੰ ਨਜ਼ਰ ਲੱਗ ਗਈ ਆ ਤੇ ਤੁਸੀਂ ਮਿਰਚਾਂ ਵਾਰ ਕੇ ਸੁੱਟੋ ਤੇ ਨਜ਼ਰ ਲੱਥ ਜਾਣੀ ਆ। ਤੇ ਅੱਜ ਲੱਗੇ ਆ ਆਪਾਂ ਤਜਰਬਾ ਕਰਨ, ਤੇ ਅੱਜ ਮੱਝ ਉੱਤੋਂ ਦੀ ਮਿਰਚਾਂ ਵਾਰ ਕੇ ਚੁੱਲ੍ਹੇ 'ਤੇ ਸੁੱਟਨੇ ਆ ਤੇ ਫਿਰ ਵੇਖਦੇ ਆ ਵੀ ਮੱਝ ਦੀ ਮਜਰ ਨਜ਼ਰ ਲੱਥਦੀ ਆ ਕਿ ਨਹੀਂ ਲੱਥਦੀ।
ਹਾਂਜੀ।
ਤੇ ਦੂਜੀ ਗੱਲ ਕਿਰਨ, ਇਹ ਤੇ ਠੀਕ ਆ, ਤੇ ਹਾਂ ਪਾਥੀ ਦਾ ਕੀ ਕਰਨਾ ਆ ਤੂੰ?
ਇਹ ਵੀ ਨਾ ਤੁਹਾਨੂੰ ਬਾਅਦ ਵਿੱਚ ਦੱਸਦੀ ਆ, ਪਹਿਲਾਂ ਇਹ ਕਰਕੇ ਵੇਖੀਏ।
ਅੱਛਾ। ਅੱਛਾ, ਇਹ ਵੀ ਮਤਲਬ ਕੋਈ ਤਜਰਬਾ ਕਰਨਾ ਇਹ ਵੀ?
ਇਹ ਵੀ ਕਹਿੰਦੇ ਪੁਰਾਣੇ ਜ਼ਮਾਨੇ ਦੇ Toona ਹੁੰਦਾ ਕੋਈ, ਜਿਹੜਾ ਕਹਿੰਦੇ ਕਿ ਹਾਂਜੀ।
ਅੱਛਾ, ਦੱਸਣਾ ਆ ਵੀ ਕੀ ਹੁੰਦਾ ਆ। ਅੱਛਾ, ਪਹਿਲਾਂ ਮਤਲਬ ਇੱਕ ਕਰ ਲਈਏ ਫਿਰ ਆਪਾਂ।
ਪਹਿਲਾਂ ਇੱਕ Toona
ਠੀਕ ਆ, ਚੱਲ ਟਰਾਈ ਕਰਕੇ ਵੇਖਦੇ ਫਿਰ ਹੈਂ।
ਟਰਾਈ ਕਰਕੇ ਵੇਖੀਏ, ਸ਼ਾਇਦ ਸਾਡੀ ਗੱਲ ਬਣ ਹੀ ਜਾਏ, ਸਾਡੀ ਮੱਝ ਦੁੱਧ ਦੇਣ ਲੱਗ ਪਏ।
ਅੱਛਾ, ਨਹੀਂ ਦੁੱਧ ਤੇ ਦਿੰਦੀ ਪਰ ਔਖੀ ਦਿੰਦੀ ਆ, ਟਿਕਦੀ ਹੈ ਨਹੀਂ ਆ, ਲੱਤ ਮਾਰ ਜਾਂਦੀ ਆ ਹੈਂ।
ਹਾਂਜੀ।
ਅੱਛਾ, ਇਹ ਸੱਤ ਹੁਣ ਫੜ ਲਈਆਂ ਈ ਆ?
ਹੁਣ ਵਾਰਨੀਆਂ ਮੈਂ ਹੋਈ ਆ।
ਹਾਂ, ਚਲੋ ਚਲੋ, ਹੁਣ ਤਜਰਬਾ ਤੁਸੀਂ ਕਰਨਾ ਆ। ਉਹ ਡੁੰਡਲੀ ਤੋਂ ਫੜ, ਡੁੰਡਲੀ ਤੋਂ।
ਮੇਰੀ ਗੱਲ ਸੁਣੋ, ਡੁੰਡਲੀ ਤੋਂ ਤਾਂ ਠੀਕ ਆ, ਜੇ ਜੇ ਮੱਝ ਨੇ ਸਿੰਗ ਮਾਰ ਕੇ ਮੈਨੂੰ ਸੁੱਟਤਾ, ਉਹਨੇ ਉਹਨੇ ਕਹਿਣਾ ਇਹ ਕੀ ਕਰਨ ਆ ਗਈ ਆ।
ਵੇਖ ਲੈਨੇ ਆ, ਚੱਲ ਕਰਦੀ ਕੀ ਆ। ਹੈਂ, ਨਹੀਂ ਕਹਿੰਦੀ। ਠੀਕ ਆ, ਚੱਲ ਹਾਂ ਭਲਾ ਹੌਲੀ ਹੌਲੀ ਜਾਂਦੇ ਆ ਹੈਂ।
ਹਾਂਜੀ। ਬੈਠੀ ਬੜੀ ਰਮਾਨ ਨਾਲ।
ਬੈਠੀ ਰਮਾਨ ਨਾਲ। ਤੇ ਦੱਸਾਂ ਕੀ ਕਰੀ, ਵਿੱਚੋਂ ਦੀ ਜਾਈ, ਸੈਂਟਰ ਦੇ ਵਿੱਚੋਂ ਦੀ, ਠੀਕ ਆ?
ਹੂੰ।
ਤੇ ਮੱਝ ਦੇ ਸਿਰ ਉੱਤੋਂ ਦੀ ਵਾਰ।
ਸਤਿ ਸ੍ਰੀ ਅਕਾਲ ਭੈਣ ਜੀ।
ਨਹੀਂ ਨਹੀਂ, ਚੱਲ ਚੱਲ ਉੱਠ।
ਭੈਣ ਜੀ ਮੈਨੂੰ ਕੁਝ ਕਿਹੋ ਨਾ।
ਨਹੀਂ ਕਹਿੰਦੀ, ਨਹੀਂ ਕਹਿੰਦੀ ਕੁਝ। ਲਾਗੇ ਜਾਣਾ, ਲਾਗੇ ਚੱਲ। ਉਹ ਡਰ ਕਾਹਲੀ ਗਈ ਹੈ ਕਿਰਨ?
ਨਾ ਮੈਨੂੰ।
ਨਹੀਂ ਦੱਸਾਂ, ਮਾੜਾ ਮਾੜਾ ਹੱਥ ਫੇਰਨਾ ਤੇ ਨਹੀਂ ਕਹਿੰਦੀ ਕੁਝ।
ਸਤਿ ਸ੍ਰੀ ਅਕਾਲ ਭੈਣ, ਮੈਨੂੰ ਕੁਝ ਕਹੀ ਨਾ।
ਨਹੀਂ ਨਹੀਂ, ਉਦਾਂ ਹੀ ਕਰਦੀ ਆ। ਨਾ ਮਾਰਨਾ ਥੋੜਾ।
ਨਵੀਂ ਜੇ ਮੈਨੂੰ ਕੁਝ ਕਿਹਾ ਨਾ।
ਓਹੋ, ਤੂੰ ਚੱਲ ਤੇ ਸਹੀ ਲਾਗੇ ਚ।
ਤੁਸੀਂ ਮਾਰੋ, ਮੈਂ ਤੇ ਮੈਂ ਕਰਦੀ ਹਾਂ। ਤੁਸੀਂ ਆ
ਨਹੀਂ, ਉਹ ਮੇਰੀ ਗੱਲ ਤੇ ਸੁਣ ਕਿਰਨ, ਹੌਲੀ ਜਿਹੀ ਲਾਗੇ ਜਾਣਾ, ਨਹੀਂ ਮਾਰਦੀ। ਹੌਲੀ ਹੌਲੀ ਜਾ ਲਾਗੇ, ਹੱਥ ਮਾਰ ਮਾੜਾ ਜਾ ਆ ਪਿੰਡੇ ਦੇ ਹੱਥ ਮਾਰ ਮੱਝ ਦੇ ਨਾ ਪਿੰਡੇ।
ਨਵੀਂ। ਮੈਂ ਨਹੀਂ ਕਰਨਾ।
ਇੱਧਰ ਫੜਾ ਕਿਰਨ, ਤੂੰ ਤਾਂ ਪਹਿਲਾਂ ਹੀ ਡਰ ਗਈ। ਲੈ ਫੜਾ, ਇੱਧਰ ਕਰ, ਮੈਂ ਮਾਰਨਾ ਆ। ਇਹ ਆ ਲੈ ਫੜ।
ਲਿਆਓ ਮੈਂ ਫੜਦੀ ਹਾਂ।
ਤੂੰ ਮਾਰੀ ਜਾਨੀ ਆ ਕਿਰਨ ਨੂੰ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਲਓ ਜੀ, ਸੱਤ ਮਿਰਚਾਂ ਅਸੀਂ ਮੱਝ ਦੇ ਉੱਤੋਂ ਤੇ ਵਾਰਦੀਆਂ ਆ ਤੇ ਹੁਣ ਕਿਰਨ ਹੀ ਜਾ ਕੇ ਤੇ ਅੱਗ 'ਚ ਸੁੱਟਦੀ ਆ। ਆ ਜਾ ਕਿਰਨ, ਆ ਜਾ, ਆ ਜਾ, ਆ ਜਾ।
ਨਵ, ਪਾਥੀ ਵਾਲਾ ਕੰਮ ਔਖਾ ਨਹੀਂ ਹੈਗਾ।
ਹਾਂ, ਪਾਥੀ ਵਾਲਾ ਵੀ ਹੁਣ ਤੂੰ ਹੀ ਕਰਨਾ ਆ।
ਪਾਥੀ ਵਾਲਾ ਤੁਸੀਂ ਕਰੋਗੇ।
ਹੈਂ, ਮੈਂ ਉਹ ਕਰਾਂ?
ਹਾਂ,
ਹਾਂ, ਚੱਲ ਆ ਜਾ ਫਿਰ, ਵੇਖ ਲੈਨੇ ਹਿਸਾਬ ਲਾ ਕੇ। ਆ ਲੈ ਫੜ ਫਿਰ।
ਸੁੱਟ ਮੈਂ ਦਿੰਨੀ ਆ।
ਹਾਂ, ਚੱਲ
ਕਿਰਤ ਸਵਾਹਾ।
ਚੱਲ। ਅੱਛਾ, ਹੁਣ ਪਤਾ ਲੱਗ ਜੂਗਾ। ਹਾਂ,
ਕਹਿੰਦੇ ਆ ਜੇ ਸਮੈਲ ਆਏ ਤੇ ਫਿਰ ਨਜ਼ਰ ਇਹ ਨਹੀਂ, ਸਮੈਲ ਆਏ ਤੇ ਫਿਰ ਨਜ਼ਰ ਨਹੀਂ ਲੱਗੀ ਹੁੰਦੀ, ਤੇ ਸਮੈਲ ਨਾ ਆਏ ਫਿਰ ਨਜ਼ਰ ਲੱਗੀ ਹੁੰਦੀ ਆ।
ਫਿਰ ਨਹੀਂ ਲੱਗੀ ਹੁੰਦੀ। ਅੱਛਾ,
ਹੁਣ ਸੁੰਘਣਾ ਸ਼ੁਰੂ।
ਹਰਕਿਰਤ ਕੀ ਲਾਗੇ ਬੈਠਾ ਕਰਨ ਡਿਆ? ਹਰਕਿਰਤ ਅੱਗ ਸੇਕਣ ਡਿਆ। ਤੇ ਬਾਸ਼ਨਾ ਆਈ ਕਿਰਨ ਫਿਰ?
ਹਰਕਿਰਤ, ਨੱਕ 'ਚ ਮਿਰਚਾਂ ਲੱਗੀਆਂ? ਮੈਨੂੰ ਤਾਂ ਨਹੀਂ ਆਈ।
ਨਹੀਂ ਆਈ।
ਇਹ ਤਾਂ ਗੁਆਂਢੀਆਂ ਨੂੰ ਆਊਗੀ, ਉਹਨਾਂ ਨੇ ਕਹਿਣਾ ਪਤਾ ਨਹੀਂ ਕੌਣ ਮਿਰਚਾਂ ਦਿਖਾਉਣ ਡਿਆ।
ਇਹਨਾਂ ਨੂੰ ਪਤਾ ਅਸੀਂ ਤਜਰਬਾ ਕਰਨ ਡਏ ਆਪਣਾ।
ਹਨਾ ਕਿਰਤ?
ਆਈ
ਨਹੀਂ ਲੱਗੀ ਹੈ ਨਜ਼ਰ, ਇਹਦਾ ਮਤਲਬ ਇਹਦਾ ਮਤਲਬ ਨਜ਼ਰ ਲੱਗੀ ਆ,
ਨਹੀਂ ਯਾਰ। ਹੈਂ? ਹੂੰ ਮੰਮੀ ਤੁਹਾਡੇ ਤੱਕ ਆਈ ਕਿ ਨਹੀਂ? ਨਹੀਂ ਆਈ।
ਲੱਗੀ ਹੈ ਨਜ਼ਰ। ਸਾਰੇ ਕਹਿੰਦੇ ਮੱਝ ਬੜੀ ਸੋਹਣੀ ਆ, ਮੱਝ ਬੜੀ ਤਗੜੀ ਆ, ਮੱਝ ਬੜਾ ਇਹਨਾਂ ਦਾ ਦੁੱਧ ਦਿੰਦੀ ਆ, ਤਾਂ ਹੀ ਨਜ਼ਰ ਲੱਗੀ ਆ।
ਹਾਂ ਹੈਂ, ਤਾਂ ਹੀ ਨਜ਼ਰ ਲੱਗੀ।
ਹੂੰ,
ਵਾਕਿਆ ਯਾਰ ਬਾਸ਼ਨਾ ਨਹੀਂ ਆਈ ਮੰਮੀ, ਨਹੀਂ ਆਈ ਬਾਸ਼ਨਾ।
ਲੱਗੀ ਆ।
ਲੱਗੀ ਨਜ਼ਰ ਫਿਰ?
ਹੂੰ,
ਮਤਲਬ ਹੁਣ ਮਿਰਚਾਂ ਸਾੜ ਤੇ ਹੁਣ ਨਜ਼ਰ ਹਟ ਜੂਗੀ ਫਿਰ।
ਹਟ ਜੂਗੀ।
ਠੀਕ ਆ, ਚੱਲ ਇਹ ਤੇ ਹੋ ਗਿਆ ਕੰਮ, ਠੀਕ ਆ। ਤੇ ਹੁਣ ਆ ਮੈਨੂੰ ਪਾਥੀ ਵਾਲੀ ਗੱਲ ਦੱਸ ਵੀ ਪਾਥੀ ਦਾ ਕੀ ਕਰਨਾ ਹੁਣ ਤੂੰ ਮੈਨੂੰ?
ਪਾਥੀ ਮੈਂ ਤੁਹਾਨੂੰ ਦਿਖਾ ਕੇ ਦੇ ਦੇਣੀ ਆ, ਮੱਥੇ ਤੇ ਤੁਸੀਂ ਮਾਰਨੀ ਆ।
ਅੱਛਾ ਅੱਛਾ, ਮਤਲਬ ਕਿ ਇਹ ਮੱਝ ਦੇ ਸਿਰ 'ਚ ਮਾਰਨੀ ਆ?
ਆਹ ਵਾਲੀ ਚੀਜ਼ ਆ ਨਾ, ਇਹਨੂੰ ਦਿਖਾ ਕੇ ਤੇ ਏਦਾਂ ਕਰਕੇ ਤੇ ਮੱਥੇ ਤੇ ਮਾਰੀ ਦੀ।
ਹਾਂ। ਅੱਛਾ ਅੱਛਾ, ਇਦਾਂ ਕਰਨਾ ਵੀ ਨਜ਼ਰ ਹਟਦੀ ਆ?
ਹਾਂ।
ਅੱਛਾ, ਲਓ ਵੀ ਮਿੱਤਰੋ, ਹੁਣ ਦੂਜਾ ਤਜਰਬਾ ਆਪਾਂ ਕਰਨ ਲੱਗੇ ਆ ਲੱਗੇ ਆ ਤੇ ਆ ਜਿਹੜੀ ਪਾਥੀ ਹੁੰਦੀ ਆ ਨਾ, ਪਾਥੀ ਬਾਲ ਕੇ ਤੇ ਇਹਦੇ ਵਿੱਚੋਂ ਧੂੰਆਂ ਕੱਢਣਾ ਆਪਾਂ, ਹੈ।
ਕਿਰਤ, ਉਹ ਫੜਾਇਓ ਚਿਮਟਾ ਮੈਨੂੰ। ਹੂੰ।
ਤੇ ਫਿਰ ਜਦੋਂ ਧੂੰਆਂ ਬਣਨ ਲੱਗ ਪਿਆ ਨਾ,
ਕਿਰਤ, ਉਹ ਚ ਆ ਮੈਨੂੰ ਉਹ ਕਰ ਦੋ, ਫੜਾਇਓ।
ਤੇ ਇਹ ਫਿਰ ਜਿਹੜੀ ਪਾਥੀ ਆ ਇਹ ਜਾ ਕੇ ਤੇ ਆਪਾਂ ਮੱਝ ਦੇ ਸਿਰ 'ਚ ਮਾਰਨੀ ਆ। ਕਿਉਂ ਕਰਨੇ ਇਹੋ ਕੰਮ ਕਰਨਾ ਨਾ?
ਹਾਂਜੀ,
ਠੀਕ ਆ। ਹਾਂਜੀ ਮੰਮੀ। ਨਹੀਂ ਨਹੀਂ, ਮੈਂ ਮਾਰ ਕਿੰਨੇ ਮਾਰਨੀ ਆ? ਕਿਰਨ ਨੇ। ਕਿਰਨ ਤੇ ਅੱਗੇ ਡਰਦੀ ਭੱਜ ਆਈ ਉਧਰੋਂ। ਹਾਂਜੀ। ਅੱਛਾ, ਮੱਝ ਚੱਲ ਮੈਂ ਇੱਧਰ ਲੈ ਆਵਾਂਗਾ ਨਾ ਪਾਣੀ ਡਾਉਣ ਵਾਸਤੇ। ਤੇ ਕਿਰਨ ਇਦਾਂ ਹੀ ਠੀਕ ਆ, ਮੈਂ ਪਾਣੀ ਡਾਉਣ ਵਾਸਤੇ ਇੱਥੇ ਲੈ ਆਵਾਂਗਾ ਮੱਝ।
ਆਓ ਇੱਥੇ ਲੈ ਆਈ, ਪਾਣੀ ਪੀਂਦੀ ਪੀਂਦੀ ਮੈਂ ਮਾਰ ਦੂੰਗੀ।
ਤੇ ਹਾਂ ਬਸ ਠੀਕ ਆ, ਮੈਂ ਫੜ ਕੇ ਰੱਖਾਂਗਾ ਰੱਸਾ ਤੇ ਤੂੰ ਖਿੱਚ ਕੇ ਮਾਰੀ ਸਿਰ ਦੇ ਵਿੱਚ, ਠੀਕ ਆ?
ਠੀਕ ਹੈ।
ਹਾਂ। ਲਓ ਵੀ ਮਿੱਤਰੋ, ਪਾਥੀ ਆਪਣੀ ਹੋ ਗਈ ਆ ਤਿਆਰ।
ਆਏ ਵੱਛੀ ਆਵਾਜ਼ਾਂ ਮਾਰਨ ਲੱਗ ਪਈ ਆ।
ਹਾਂ,
ਤੇ ਇਹ ਪਾਥੀ ਜਿਹੜੀ ਆ ਹੁਣ ਆਪਾਂ ਮਾਰਨੀ ਆ ਮੱਝ ਦੇ ਸਿਰ ਦੇ ਵਿੱਚ। ਤੇ ਕਿਰਨ, ਹੁਣ ਮੈਨੂੰ ਇੱਕ ਵਾਰ ਪੱਕਾ ਦੱਸ ਦੇ ਵੀ ਪਾਥੀ ਤੂੰ ਮਾਰੇਂਗੀ ਸਿਰ 'ਚ ਕਿ ਮੈਂ ਮਾਰਾਂ?
ਕੋਸ਼ਿਸ਼ ਕਰਦੀ ਆ।
ਕੋਸ਼ਿਸ਼ ਕਰਦੀ ਆ, ਵੇਖ ਲਾ। ਜਿਸ ਤਰ੍ਹਾਂ ਪਹਿਲਾਂ ਡਰ ਕੇ ਭੱਜ ਕੇ ਆਈ ਆ, ਹੁਣ ਉਹ ਕੰਮ ਨਾ ਕਰੀ ਫਿਰ, ਠੀਕ ਆ? ਰੈਡੀ ਆ?
ਹਾਂ, ਰੈਡੀ। ਤੁਸੀਂ ਮੈਨੂੰ ਮੱਝ ਨੂੰ ਚੰਗੀ ਤਰ੍ਹਾਂ ਫੜ ਕੇ ਰੱਖਿਓ।
ਨਹੀਂ, ਰੱਸਾ ਮੈਂ ਘੁੱਟ ਕੇ ਫੜ ਕੇ ਰੱਖਾਂਗਾ ਮੱਝ ਦਾ। ਇੱਥੇ ਲੈ ਆਉਣੀ ਆ ਮੈਂ, ਠੀਕ ਆ? ਪਾਣੀ ਡਾਊਨ ਦੇ ਬਹਾਨੇ ਮੱਝ, ਠੀਕ ਆ? ਇੱਥੋਂ ਖਲੋ ਕੇ ਉਹਦੇ ਸਿਰ 'ਚ ਮਾਰਨੀ ਆ।
ਠੀਕ ਹੈ, ਲਿਆਓ।
ਲਿਆਵਾਂ ਫਿਰ ਮੈਂ? ਰੋਕ ਫਿਰ ਮੈਂ ਲਿਆਇਆ ਹੈ। ਲੈ ਕਿਰਨ, ਮੱਝ ਮੈਂ ਲੈਂਦੀ। ਠਹਿਰ ਜਾ ਅਜੇ, ਠਹਿਰ ਜਾ, ਰੁਕ ਜਾ, ਵੇਖ ਲੈਂਦੇ ਪਾਣੀ ਪੀਂਦੀ ਕਿ ਨਹੀਂ ਪੀਂਦੀ।
ਉਹਨੂੰ ਲੱਗਦਾ ਪਹਿਲਾਂ ਪਤਾ ਲੱਗ ਗਿਆ।
ਹੈਂ?
ਉਹਨੂੰ ਲੱਗਦਾ ਪਤਾ ਲੱਗ ਗਿਆ।
ਚੱਲ ਠੀਕ ਆ ਕਿਰਨ, ਪਾਣੀ ਉਹਨੇ ਬਾਅਦ ਚ ਪੀਣਾ, ਹੁਣ ਤੂੰ ਲਾਗੇ ਆ। ਖੱਪ ਸੱਜੇ ਹੱਥ ਨਾਲ ਫੜੀ। ਧੂੰਆਂ ਨਿਕਲਣ ਡਿਆ ਪੂਰਾ। ਤੇ ਹੁਣ ਧਿਆਨ ਦੇ ਨਾਲ ਵੇਖ ਲਾ, ਮਾਰ ਲਏਂਗੀ ਨਾ? ਹੈਂ?
ਪੂਰੀ ਕੋਸ਼ਿਸ਼ ਕਰਦੀ।
ਚੱਲ ਹੁਣ ਹੌਲੀ ਹੌਲੀ ਜਾ ਉਧਰ ਤੇ ਉਧਰੋਂ ਮੂੰਹ ਆਉਣ ਨੂੰ ਕਰੀ, ਠੀਕ ਆ? ਤੇ ਫਿਰ ਮਾਰੀ ਮੱਝ ਦੇ ਸਿਰ ਦੇ ਵਿੱਚ, ਠੀਕ ਆ?
ਹੂੰ, ਓਕੇ। ਹਾਂ, ਰੈਡੀ।
ਰੈਡੀ ਆ? ਖਿੱਚ ਕੇ ਮਾਰੀ, ਹੱਥ ਘੁੱਟ ਕੇ ਰੱਖੀ, ਠੀਕ ਆ ਨਾ? ਟੁੱਟ ਜਾਏ ਜਿਹੜਾ ਸਿਰ 'ਚ ਮਾਰੀ ਖਿੱਚ ਕੇ।
ਹਾਂ, ਟੁੱਟ ਜੇ ਨਾ ਟੁੱਟਾ ਫਿਰ?
ਖਿੱਚ ਕੇ ਮਾਰੀ ਜੇ ਕੋਸ਼ਿਸ਼ ਕਰੀ ਟੁੱਟ ਜਾਏਗਾ। ਸਿਰ 'ਚ ਮੱਥੇ 'ਚ ਮਾਰ, ਮੇਰੇ ਨਾਲ ਮਾਰਦੀ ਮੱਥੇ 'ਚ। ਹੈਂ?
ਤੁਹਾਡੀ ਨਜ਼ਰ ਲਾ ਦੋ।
ਮੇਰੀ ਨਜ਼ਰ ਲਾ ਦੇਗੀ। ਚਲ ਮਾਰ ਮੱਥੇ, ਖਿੱਚ ਕੇ ਮਾਰੀ, ਹੱਥ ਢਿੱਲਾ ਨਾ ਪਾਈ, ਠੀਕ ਆ?
ਕਰਾਂ।
ਟਕਲਾ ਪੂਰਾ ਹੱਥ 'ਚ ਆ।
ਵਨ ਟੂ ਥ੍ਰੀ।
ਚਲ ਮਾਰ, ਖਿੱਚ ਕੇ ਮਾਰੀ। ਬਸ ਮੱਝ ਦਾ ਹੱਥ ਮੂੰਹ ਫੜਿਆ ਫਿਰ ਮੈਂ ਮਾਰ।
ਨੋ ਨੇ ਮਾਰਨ, ਮੱਝ ਨੇ ਮੂੰਹ ਪਰਾਂ ਕਰ, ਟੁੱਟ ਗਿਆ।
ਟੁੱਟ ਗਿਆ।
ਵਿਚਾਰੀ ਤਾਂ ਬੜੀ ਜ਼ੋਰ ਦੀ ਵੱਜੀ ਆ।
ਨਹੀਂ ਨਹੀਂ, ਬਣ ਗਈ ਗੱਲ, ਢਕਲਾ ਵੀ ਟੁੱਟ ਗਿਆ ਹੈ।
ਹਾਂ,
ਲੋ ਲਓ ਵੀ ਮਿੱਤਰੋ, ਢਕਲੇ ਵਾਲਾ ਕੰਮ ਵੀ ਆਪਾਂ ਕਰਤਾ ਹੈ। ਤੇ ਕਿਰਨ, ਹੁਣ ਮੈਂ ਆਇਆ ਮੱਝ ਨੂੰ ਬੰਨ ਕੇ ਹੈ ਤੇ ਨਹੀਂ, ਖਲੋ ਖਲੋ ਖਲੋ।
ਵਿਚਾਰੀ ਡਰ ਗਈ ਆ।
ਇਹ ਆ ਜੀ ਗੱਲਬਾਤ। ਤੇ ਕਿਰਨ, ਇੱਧਰ ਆ, ਦੋ ਮਿੰਟ ਇੱਧਰ ਆ ਜਾ। ਮਿਰਚਾਂ ਵੀ ਆਪਾਂ ਵਾਰਤੀਆਂ ਆ ਤੇ ਢਕਲਾ ਵੀ ਜਿਹੜਾ ਆ ਉਹ ਮੱਝ ਦੇ ਸਿਰ 'ਚ ਮਾਰਤਾ ਆ। ਤੇ ਹੁਣ ਵੇਖਦੇ ਆ ਵੀ ਮੱਝ ਸੂਤਰ ਪੈਂਦੀ ਕਿ ਨਹੀਂ ਪੈਂਦੀ। ਤੇ ਜੇ ਤੇ ਮੱਝ ਸੂਤਰ ਪੈ ਗਈ ਤੇ ਫਿਰ ਆਪਾਂ ਨਾ ਇੱਕ ਹੋਰ ਵੀਡੀਓ ਬਣਾਵਾਂਗੇ ਤੇ ਉਹਦੇ ਵਿੱਚ ਦੱਸਾਂਗੇ ਵੀ ਇਹ ਜਿਹੜਾ ਤਜਰਬਾ ਅੱਜ ਆਪਾਂ ਕੀਤਾ ਆ, ਪੁਰਾਣੇ ਬਜ਼ੁਰਗਾਂ ਦਾ ਤਜਰਬਾ ਹੁੰਦਾ ਰਿਹਾ ਸੀ ਇਹ, ਵੀ ਇਹ ਕਾਮਯਾਬ ਹੋਇਆ ਸਾਡੀ ਮੱਝ ਦੇ ਨਾਲ ਕਿ ਨਹੀਂ ਹੋਇਆ। ਤੇ ਫਿਰ ਆਪਾਂ ਅਗਲੀ ਵੀਡੀਓ ਬਣਾ ਕੇ ਉਹ 'ਚ ਤੁਹਾਨੂੰ ਦੱਸਾਂਗੇ। ਤੇ ਕਰੀਏ ਫਿਰ ਵਲੌਗ the and.
ਹਾਂਜੀ,
ਠੀਕ ਆ ਜੀ, ਬਾਏ ਬਾਏ, ਤੇ ਜਲਦੀ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਜੇ ਮੱਝ ਸੂਤਰ ਪੈ ਗਈ ਉਹ ਵੀਡੀਓ ਦੇ ਵਿੱਚ, ਨਹੀਂ ਤੇ ਹੋਰ ਕੋਈ ਲੈ ਕੇ ਆਵਾਂਗੇ। ਓਕੇ ਜੀ, ਬਾਏ ਬਾਏ ਉਦੋਂ ਤੱਕ।
ਬਾਏ ਬਾਏ ਸਾਰਿਆਂ ਨੂੰ।